ਕਿ ਇੱਕ ਫਕੀਰੀ ਲੇਖ ਦੀ, ਇੱਕ ਫਕੀਰੀ ਭੇਖ ਦੀ, ਤੇ ਇੱਕ ਪਿੱਛਾ ਮੁੜ ਮੁੜ ਵੇਖ ਦੀ।
ਭੇਖ ਦੀ। ਬਿਲਕੁਲ।
ਤੁਹਾਡੀ ਫਕੀਰੀ ਕਿਹੜੀ ਹੈ?
ਮੈਂ ਮਸਤੀ ਦੀ ਫਕੀਰੀ ਲੈਣਾ ਆਪਣੀ ਜੀ। ਬੜੇ ਲੋਕਾਂ ਦੇ ਮਨ ਦੇ ਵਿੱਚ ਵਹਿਮ ਹੈ ਕਿ ਸਿਰ ਘੁਮਾਉਂਦੇ ਨੇ, ਸਿਰ ਘੁਮਾ ਕੇ ਕੀ ਕੀ ਹੁੰਦਾ ਕੀ ਹੈ?
ਜੀ।
ਬੜੇ ਲੋਕ ਸੋਚਦੇ ਨੇ ਸ਼ਾਇਦ ਇਹਦੇ 'ਚ ਬਾਬਾ ਜੀ ਆ ਗਏ, ਸ਼ਾਇਦ ਇਹਨੇ ਮਾਤਾ ਆ ਗਈ, ਸ਼ਾਇਦ ਇਹਨੇ ਕੋਈ ਪੀਰ ਆ ਗਿਆ। ਐਸਾ ਕੁਝ ਨਹੀਂ।
ਪਰ ਕਈ ਵਾਰੀ ਲੱਗਦਾ ਹੈ ਕਿ ਤੁਹਾਡੇ ਬਿਆਨ ਸੁਣ ਕੇ ਵੀ ਜਿਸ ਤਰ੍ਹਾਂ ਨਾਲ ਤੁਸੀਂ ਬਿਆਨ ਦਿੰਦੇ ਹੋ, ਜਿਹੜੇ ਠਈਏ ਠੱਪੇ ਵਾਲੇ ਬਾਬੇ ਹੁੰਦੇ ਨੇ, ਤੁਸੀਂ ਉਹਨਾਂ ਦਾ ਕੰਮ ਬੰਦ ਕਰਾ ਦਿੰਦੇ।
ਮੈਂ ਕੰਮ ਨਹੀਂ, ਮੈਂ ਪਖੰਡਵਾਦ ਬੰਦ ਕਰ। ਗਰੀਬ ਬੰਦਾ ਹਸਪੀਟਲ 'ਚ ਮਰ ਰਿਹਾ ਹੈ, ਉਹਦੇ ਕੋਲ ਮੈਡੀਸਨ ਲੈਣ ਨੂੰ ਪੈਸੇ ਨਹੀਂ ਹੈਗੇ। ਔਰ ਅਸੀਂ ਕਰ ਰਹੇ ਹਾਂ, ਬਾਬਿਆਂ ਕੋਲ 50,000, 1 ਲੱਖ, 1.25 ਲੱਖ, 5 ਲੱਖ, 10 ਲੱਖ।
ਜਿਵੇਂ ਤੁਸੀਂ ਆਪ ਹੀ ਕਹਿ ਰਹੇ ਸੀਗੇ ਕਿ ਲੋਕ ਮੁੰਦਰੀਆਂ ਲੈ ਆਉਂਦੇ ਨੇ, ਕੜੇ ਲੈ ਆਉਂਦੇ ਨੇ, ਕੁਛ ਲੈ ਆਉਂਦੇ ਨੇ।
ਸਾਡਾ ਫਰਜ਼ ਨਹੀਂ ਬਣਦਾ ਨਾ ਇਹ ਰੱਖਣ ਦਾ।
ਨਹੀਂ, ਕਾਰਨ ਕੀ ਹੈ, ਜਦੋਂ ਅਸੀਂ ਸਮਾਜ ਦੇ ਵਿੱਚ ਦੇਖਦੇ ਹਾਂ, ਖਾਸ ਕਰ ਸੋਸ਼ਲ ਪਲੇਟਫਾਰਮ ਤੇ ਦੇਖਦੇ ਹਾਂ, ਅੱਜ ਕੱਲ੍ਹ ਇਹ ਟ੍ਰੈਂਡ ਚੱਲਿਆ ਹੋਇਆ ਹੈ, ਕੋਈ ਕਿਸੇ ਤਰ੍ਹਾਂ ਨਾਲ ਲੋਕਾਂ ਨੂੰ ਭਰਮਾ ਰਿਹਾ ਹੈ, ਕੋਈ ਕਿਸੇ ਤਰ੍ਹਾਂ ਨਾਲ ਲੋਕਾਂ ਨੂੰ ਭਰਮਾ ਰਿਹਾ ਹੈ। ਅਸੀਂ ਕਿੱਦਾਂ, ਮਤਲਬ ਸਾਡੇ ਦਰਸ਼ਕ ਕਿੱਦਾਂ ਮੰਨਣ ਵੀ ਤੁਸੀਂ ਭਰਮਾ ਨਹੀਂ ਰਹੇ ਹੋ, ਸਿਰਫ ਰੱਬ ਨਾਲ ਜੋੜ ਰਹੇ ਹੋ?
ਪ੍ਰੇਮ ਧਾਮ ਇੱਕ ਐਸਾ ਦਰਬਾਰ ਹੈ, ਬੰਟੀ ਬਾਬਾ ਸਰਕਾਰ ਨੇ ਇੱਕ ਐਸਾ ਨਾਮ ਦਿੱਤਾ ਹੈ ਜਿਹਨੂੰ ਹਿੰਦੁਸਤਾਨ ਨਹੀਂ ਵਾਕਈ ਵਰਲਡ ਦੇ ਵਿੱਚ ਕੋਈ ਇੱਕ ਇਨਸਾਨ ਇਹ ਨਹੀਂ ਕਹਿ ਸਕਦਾ ਵੀ ਬੰਟੀ ਬਾਬਾ ਜੀ ਨੇ ਕਿਸੇ ਰੂਪ 'ਚ ਕਿਸੇ ਤੋਂ ਕਦੀ ਪੈਸਾ ਲਿਆ ਹੋਵੇ।
ਨਹੀਂ, ਪਰ ਲੋਕ ਪ੍ਰੇਮ ਸਰੂਪ ਭੇਟਾ ਤਾਂ ਲੈ ਕੇ ਆਉਂਦੇ ਹੀ ਹੋਣਗੇ।
ਇੱਥੇ ਕੋਈ ਕੁਝ ਵੀ ਲੈ ਕੇ ਆਵੇ ਜੀ, ਕਦੀ ਇੱਕ ਸ਼ਖਸ ਇਹ ਨਹੀਂ ਕਹਿ ਸਕਦਾ ਵੀ ਬੰਟੀ ਬਾਬਾ ਜੀ ਨੇ ਆਹ ਚੀਜ਼ ਮੈਥੋਂ ਰੱਖ ਲਈ। ਬੜੇ ਲੋਕ ਲੈ ਕੇ ਆਉਂਦੇ ਆ। ਤੁਸੀਂ ਮੇਰੀਆਂ ਵੀਡੀਓਜ਼ ਦੇਖੋ ਜੀ, ਹਰ ਵੀਡੀਓ ਦੇ ਵਿੱਚ ਮੈਂਨੇ ਕੀ ਕਿਹਾ ਹੋਇਆ, ਅਗਰ ਕੋਈ ਕੁਝ ਲੈ ਕੇ ਆਇਆ, ਆਪਣੇ ਪਿੰਡ ਦੇ ਵਿੱਚ, ਆਪਣੇ ਜਿੱਥੇ ਵੀ ਤੂੰ ਰਹਿੰਦਾ ਹੈ, ਪਿੰਡ ਹੈ, ਸ਼ਹਿਰ ਹੈ, ਕੁਝ ਵੀ ਹੈ, ਉੱਥੇ ਕਿਸੇ ਜ਼ਰੂਰਤਮੰਦ ਦੀ ਹੈਲਪ ਕਰਨਾ ਪੈਸੇ ਪਰਮਾਤਮਾ ਜ਼ਿਆਦਾ ਖੁਸ਼ ਹੋਊਗਾ।
ਜੀ, ਜੀ। ਫਿਰ ਐਡਾ ਸਟਰਕਚਰ ਚੱਲਦਾ ਕਿਵੇਂ ਹੈ? ਕਿਉਂਕਿ ਤੁਸੀਂ ਬਿਲਡਿੰਗਸ ਬਣਾ ਰਹੇ ਹੋ, ਨਵਾਂ ਇਨਫਰਾਸਟ੍ਰਕਚਰ ਤਿਆਰ ਕਰ ਰਹੇ ਹੋ।
10 ਤੋਂ 20 ਟਰਸਟੀ ਹਾਂ ਅਸੀਂ ਦਰਬਾਰ ਦੇ। ਜੀ। ਠੀਕ ਹੈ, 10 ਤੋਂ 20 ਟਰਸਟੀ ਹਾਂ, ਆਪਸ ਵਿੱਚ ਜੋ ਮਰਜ਼ੀ ਪਾਈਏ ਨਾ ਪਾਈਏ, ਪਬਲਿਕ ਦਾ ਕਦੀ ਕੋਈ ਪੈਸਾ ਨਹੀਂ ਆਉਂਦਾ ਇੱਥੇ। ਮੈਂਨੇ ਹਰ ਵੀਡੀਓ 'ਚ ਇਹ ਚੀਜ਼ ਬੋਲੀ ਹੋਈ ਹੈ ਕਿ ਕਿਸੇ ਇਨਸਾਨ ਦੇ ਚਰਨ ਸਪਰਸ਼ ਨਾ ਕਰੋ, ਪਰਮਾਤਮਾ ਨੂੰ ਮੱਥਾ ਟੇਕੋ, ਰੱਬ ਨੂੰ ਮੱਥਾ ਟੇਕੋ, ਸਰਕਾਰ ਨੂੰ ਮੱਥਾ ਟੇਕੋ। ਲੇਕਿਨ ਨਹੀਂ ਲੋਕ ਟਿਕਦੇ ਹੈਗੇ। ਮੈਂ ਇੱਕ Business Man ਇਨਸਾਨ ਹਾਂ, ਕਾਰੋਬਾਰ ਕਰਦਾ ਆਪਣਾ। ਜੀ। 6 ਦਿਨ ਪ੍ਰੋਪਰ ਆਪਣੇ ਆਫਿਸ 'ਚ ਹੁੰਨਾ, ਆਪਣੇ ਕੰਮ ਤੇ ਹੁੰਨਾ, ਆਪਣੇ ਕਾਰੋਬਾਰ ਤੇ ਹੁੰਨਾ। ਜੀ। ਸਿਰਫ ਇੱਕ ਰਾਤ ਹੈ ਮੇਰੇ ਕੋਲ, ਵੀਰਵਾਰ ਦੀ ਰਾਤ, ਜਦੋਂ ਮੈਂ ਦਰਬਾਰ ਆਉਂਦਾ। ਜੀ। ਵੀਰਵਾਰ ਦਰਬਾਰ ਆ ਕੇ ਚੌਂਕੀ ਤੇ ਬੈਠਦਾ, ਗੱਦੀ ਤੇ ਬੈਠਦਾ।
ਇੱਕ ਬੰਟੀ ਬਾਬਾ ਜੀ, ਕੰਟਰੋਵਰਸੀ ਤੇ ਸਾਰੇ ਕਰਦੇ ਨੇ, ਤੁਸੀਂ ਇਹ ਕਰਤਾ, ਤੁਸੀਂ ਉਹ ਕਰਤਾ। ਅਸੀਂ ਜਾਣਨਾ ਚਾਹੁੰਦੇ ਹਾਂ ਕਿ ਬੰਟੀ ਬਾਬਾ ਜੀ ਦੀ ਅਸਲ ਜ਼ਿੰਦਗੀ ਕਿਹੋ ਜਿਹੀ ਹੈ?
ਕਿ ਫਕਰਾਂ ਨੂੰ ਫਿਕਰ ਕਾਹਦਾ, ਫੱਕਾ ਮਾਰ ਕੇ ਫਿਕਰ ਨੂੰ ਖਾ ਜਾਂਦੇ। ਵਾਰੇ ਵਾਰੇ ਜਾਈਏ ਇਹਨਾਂ ਫਕਰਾਂ ਦੇ, ਲੈ ਕੇ ਕੱਖ ਜਾਂਦੇ, ਦੇ ਕੇ ਲੱਖ ਜਾਂਦੇ।
ਜੇ ਪ੍ਰੇਮ ਧਾਮ ਅੱਜ ਕੰਮ ਕਰ ਰਿਹਾ ਹੈ, ਉਸ ਨੂੰ ਸੋਸ਼ਲੀ ਅਸੀਂ ਕਹਿ ਲਈਏ ਕਿ ਸਮਾਜ ਨੂੰ ਕੀ ਸੇਧ ਦੇ ਰਿਹਾ ਹੈ, ਸਮਾਜ ਲਈ ਕੀ ਕਰ ਰਿਹਾ ਹੈ? ਸਿਰਫ ਇੱਕ ਵੀਰਵਾਰ ਦੀ ਰਾਤ ਹੈ ਜਾਂ ਉਸ ਤੋਂ ਇਲਾਵਾ ਵੀ ਕੁਝ ਕੀਤਾ ਜਾ ਰਿਹਾ ਹੈ?
ਜਿੱਥੇ 120 ਔਰਤਾਂ ਜਿਨ੍ਹਾਂ ਦੇ ਅੱਗੇ ਪਿੱਛੇ ਕੋਈ ਨਹੀਂ ਹੈਗਾ, ਜੀ। ਬਜ਼ੁਰਗ ਔਰਤਾਂ ਨੇ ਲਗਭਗ ਜਿਨ੍ਹਾਂ ਦੀ ਏਜ 70 ਪਲੱਸ ਹੈ ਜੀ, ਵਿਡੋ ਨੇ, ਅੱਗੇ ਪਿੱਛੇ ਕੋਈ ਨਹੀਂ, ਉਹਨਾਂ ਦਾ ਪੂਰਾ ਘਰ ਦਾ ਖਰਚਾ ਦਰਬਾਰ ਵੱਲੋਂ ਚੱਲਦਾ ਹੈ। ਜੀ। 50 ਤੋਂ 60 ਬੱਚੇ ਅਡਾਪਟ ਕੀਤੇ ਹੋਏ ਨੇ, ਉਹਨਾਂ ਦਾ ਐਜੂਕੇਸ਼ਨ ਸਾਰਾ ਦਰਬਾਰ ਵੱਲੋਂ ਚੱਲਦਾ ਹੈ। ਕਿਰਤ ਕਰਨੀ ਹੈ ਅਸੀਂ, ਜੀ। ਕੰਮ ਕਰਨਾ ਹੈ, ਸਰੀਰ ਨੇ ਕਰਨਾ ਹੈ, ਰੂਹ ਹਰ ਟਾਈਮ ਆਪਣੇ ਮੁਰਸ਼ਿਦ ਦੇ ਕਦਮਾਂ 'ਚ।
ਜੀ, ਮੈਂ ਇੱਕ ਤੁਹਾਡੀ ਵੀਡੀਓ ਦੇਖ ਰਿਹਾ ਸੀ ਕਿ ਮੁਰਦੇ ਠਾਲੇ ਨੇ।
ਮੁਰਦੇ ਠਾਲਣ ਵਾਲੀ ਕੀ ਕਹਾਣੀ ਹੈ?
ਮੁਰਦਾ ਠਾਲਣਾ, ਇੱਥੇ ਇੱਕ ਪਰਿਵਾਰ ਹੈ, ਮਿਲੋ ਉਹਨਾਂ ਨੂੰ ਕਦੇ। ਉਹਨਾਂ ਨੇ ਕੱਲ ਵੀਡੀਓ ਖੁਦ ਵੀ ਬਣਾ ਕੇ ਪਾਈ ਹੈ ਉਹਨਾਂ ਨੇ।
ਜੀ ਜੀ।
ਜਿਸ ਪਿੰਡ ਦਾ ਮੈਂ ਰਹਿਣ ਵਾਲਾ, ਉੱਥੋਂ ਦਾ ਵੀ ਇੱਕ ਰਿਸ਼ਤੇਦਾਰ ਸੀਗਾ, ਉਹਨਾਂ ਨੇ ਕਾਲ ਕੀਤੀ ਵੀ ਆ ਜਾਓ ਬਾਈ, ਲਾਸਟ ਟਾਈਮ ਹੈ।
ਜੀ।
ਤਾਂ ਉਸ ਭੀਖੀ ਦੇ ਲੜਕੇ ਨੇ ਕਿਹਾ ਵੀ ਸਾਡਾ ਭਰਾ ਇੱਕ ਤੇ ਚੌਂਕੀ ਲਗਾਉਂਦਾ ਹੈ, ਤੁਸੀਂ ਉਹਦੇ ਕੋਲ ਚਲੇ ਜਾਓ। ਜਦੋਂ ਉਹ ਇੱਥੇ ਆਏ, ਤੁਸੀਂ ਦੇਖੋ, ਉਹਨੂੰ 1 ਰੁਪਏ ਤੋਂ 50 ਪੈਸੇ ਦੀ ਸੇਵਾ ਲੱਗੀ ਸੀ।
ਜੀ।
ਕੁਛ ਨਹੀਂ, ਸਿਰਫ ਬਾਲਾ ਜੀ ਦਾ ਇੱਕ ਨਾਮ, ਕੁਛ ਨਹੀਂ।
ਜੀ।
ਔਰ ਉਹ ਲੜਕੀ ਜੋ ਲੋਕ ਸੰਸਕਾਰ ਲਈ ਜਾਂ ਉਹਨੂੰ ਮਿਲਣ ਲਈ ਆਏ ਸੀਗੇ, ਉਸ ਲੜਕੀ ਨੇ ਖੜੇ ਹੋ ਕੇ ਖੁਦ ਉਹਨਾਂ ਨੂੰ ਭੋਜਨ ਕਰਵਾਇਆ। ਤੁਸੀਂ ਵੀ ਚਮਤਕਾਰ ਕਰ ਸਕਦੇ ਹੋ, ਹਰ ਇਨਸਾਨ ਚਮਤਕਾਰ ਕਰ ਸਕਦਾ ਹੈ ਜੇ ਉਹ ਨਿਸਵਾਰਥ ਸੇਵਾ ਕਰ ਰਿਹਾ, ਉਹਦੇ ਅੰਦਰ ਕੋਈ ਸਵਾਰਥ ਨਹੀਂ ਹੈਗਾ।
ਦੋਸਤੋ, ਅਸੀਂ ਅਕਸਰ ਸੁਣਦੇ ਹਾਂ ਕਿ ਨੀਂਦ ਨਾ ਵੇਖੇ ਬਿਸਤਰਾ, ਭੁੱਖ ਨਾ ਵੇਖੇ ਮਾਸ, ਮੌਤ ਨਾ ਵੇਖੇ ਉਮਰ ਨੂੰ ਤੇ ਇਸ਼ਕ ਨਾ ਦੇਖੇ ਜ਼ਾਤ। ਇਹ ਇਸ਼ਕ ਦੀ ਲਗਨ ਹੀ ਐਸੀ ਹੈ, ਚਾਹੇ ਇਸ਼ਕ ਹਕੀਕੀ ਹੋਵੇ ਜਾਂ ਮਜਾਜ਼ੀ, ਜਿਹਨੂੰ ਲੱਗ ਜਾਂਦਾ ਹੈ, ਆਪਣੀ ਚੇਟਕ ਦੇ ਜਾਂਦਾ ਹੈ। ਅੱਜ ਅਸੀਂ ਤੁਹਾਡੀ ਮੁਲਾਕਾਤ ਕਰਾਉਣ ਜਾ ਰਹੇ ਹਾਂ ਇੱਕ ਐਸੀ ਹੀ ਸ਼ਖਸੀਅਤ ਦੇ ਨਾਲ ਜਿਸ ਨੂੰ ਇਸ਼ਕ ਦੀ ਚੇਟਕ ਲੱਗੀ ਤੇ ਉਹ ਵਪਾਰੀ ਤੋਂ ਰੱਬ ਵਾਲੇ ਪਾਸੇ ਨੂੰ ਹੋ ਗਿਆ। ਮੇਰੀ ਮੁਰਾਦ ਹੈ ਪ੍ਰੇਮ ਧਾਮ ਤੋਂ ਬਾਬਾ ਬੰਟੀ ਜੀ। ਪਹਿਲਾਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
Thank you so much.
Baba ji, ਅੱਜ ਜਿਸ ਤਰ੍ਹਾਂ ਨਾਲ ਸੋਸ਼ਲ ਮੀਡੀਆ ਤੇ ਤੁਹਾਡੇ ਬਾਰੇ ਚਰਚਾਵਾਂ ਹੋ ਰਹੀਆਂ ਨੇ, ਗੱਲਾਂ ਬਾਤਾਂ ਚੱਲ ਰਹੀਆਂ ਨੇ, ਕੰਟਰੋਵਰਸੀ ਬੜੀ ਲੰਮੀ ਚੌੜੀ ਹੋ ਜਾਂਦੀ ਹੈ। ਮੈਂ ਜਾਣਨਾ ਚਾਹੂੰਗਾ ਕਿ ਬਾਬਾ ਬੰਟੀ ਜੀ ਨੂੰ ਇਹ ਇਸ਼ਕ ਦਾ ਜਾਗ, ਫਕੀਰੀ ਦਾ ਜਾਗ ਆਖਰ ਲੱਗਾ ਕਿੱਥੋਂ?
ਇਸ਼ਕ ਇੱਕ ਐਸੀ ਚੀਜ਼ ਹੈ, ਖੈਰ, ਇਹ ਜਦੋਂ ਲੱਗਦਾ ਹੈ, ਆਪਣੇ ਆਪ ਹੀ ਲੱਗਦਾ ਹੈ।
ਜੀ।
ਕਹਿੰਦੇ ਇਸ਼ਕ ਜੇ ਕਰਨ ਦੀ ਕੋਸ਼ਿਸ਼ ਕਰੇ ਤਾਂ ਕਰ ਹੀ ਨਹੀਂ ਸਕਦਾ ਇਸ਼ਕ।
ਜੀ।
ਇਸ਼ਕ ਮੈਨੂੰ ਹੋਇਆ ਸਰਕਾਰ ਬਾਬਾ ਹੈਦਰ ਸ਼ੇਖ ਸਰੂਦੀਨ ਸਰਜਾ ਰਹਿਮਤੁੱਲਾਹ ਅਲੈਹ ਸਰਕਾਰ, ਮਲੇਰਕੋਟਲਾ ਸ਼ਰੀਫ ਦੇ ਇੱਕ ਬਜ਼ੁਰਗ ਨੇ, ਜਿਨ੍ਹਾਂ ਦੀ ਬਾਰਗਾਹ ਦੇ ਵਿੱਚ ਵੈਸੇ ਸਾਡੇ ਪੁਸ਼ਤੈਨੀ ਜਾਂਦੇ ਆ ਰਹੇ ਸੀਗੇ।
ਜੀ। ਜੀ।
ਜਦੋਂ ਮੈਂ ਆਪਣੇ ਬੜੇ ਭਰਾ ਨਾਲ ਗਿਆ ਸੀਗਾ, ਤੇ ਇੱਕ ਐਸਾ ਆਨੰਦ, ਐਸਾ ਨੂਰ ਉਸ ਦਰਗਾਹ ਤੇ ਮੈਨੂੰ ਮਹਿਸੂਸ ਹੋਇਆ।
ਜੀ। ਜੀ।
ਔਰ ਇਹ ਗੱਲ ਹੈ 8 ਮਾਰਚ 2001 ਦੀ।
ਜੀ।
8 ਮਾਰਚ 2001 ਨੂੰ ਫਸਟ ਟਾਈਮ ਬ੍ਰਦਰ ਨਾਲ ਗਿਆ ਸੀਗਾ।
ਜੀ।
ਤੇ ਉਸ ਤੋਂ ਬਾਅਦ ਬਸ ਉੱਥੇ ਹੀ ਆ, ਵਾਪਸ ਨਹੀਂ ਆਇਆ।
ਜੀ।
ਬਾਡੀ ਜ਼ਰੂਰ ਵਾਪਸ ਆ ਗਈ ਹੈ।
ਜੀ।
ਤੇ ਪਰ ਰੂਹ ਹਰ ਟਾਈਮ ਉੱਥੇ ਹੀ ਹੈ।
ਮਤਲਬ ਕਹਿ ਸਕਦੇ ਹਾਂ ਕਿ ਇਸ਼ਕ ਦਾ ਡੰਗ ਐਸਾ ਲੱਗਿਆ ਕਿ
ਬਿਲਕੁਲ, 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 ਬਿਲਕੁਲ।
ਜੀ, ਅੱਜ ਤੁਸੀਂ ਮਹਾਂਪੁਰਸ਼ਾਂ ਦੀ ਰਹਿਮਤ ਦੇ ਨਾਲ ਲੋਕਾਂ ਦੀ ਸੇਵਾ ਕਰ ਰਹੇ ਹੋ, ਬਹੁਤ ਕੁਝ ਚੱਲ ਰਿਹਾ ਹੈ, ਵਪਾਰ ਵੀ ਕਰ ਰਹੇ ਹੋ, ਕਿਉਂਕਿ ਅਕਸਰ ਜਦੋਂ ਗੱਲ ਕਰਦੇ ਨੇ ਲੋਕ, ਫਕੀਰੀ ਦੀ ਗੱਲ ਕਰਦੇ ਨੇ, ਸੂਫੀਜ਼ਮ ਦੀ ਗੱਲ ਕਰਦੇ ਨੇ, ਤੇ ਸਾਡੇ ਦਰਸ਼ਕ ਇਹ ਜਾਣਨਾ ਚਾਹਣਗੇ ਕਿ ਤੁਸੀਂ ਕਿਸ ਘਰਾਣੇ ਦੇ ਨਾਲ ਜੁੜੇ ਹੋਏ ਹੋ?
ਮੈਂ ਵੈਸੇ ਹੈਦਰੀ ਘਰਾਣਾ ਹੈ, ਲੇਕਿਨ ਹੈਦਰੀ ਘਰਾਣਾ ਇੱਕ ਸ਼ਾਖਾ ਹੈ।
ਜੀ।
ਵੈਸੇ ਚਾਰ ਘਰਾਣੇ ਹੁੰਦੇ ਨੇ, ਸੁਹਰਵਰਦੀ, ਨਕਸ਼ਬੰਦੀ, ਕਾਦਰੀ ਔਰ ਚਿਸ਼ਤੀ।
ਜੀ। ਜੀ। ਜੀ।
ਜਿਹੜੇ ਸਰਕਾਰ ਬਾਬਾ ਹੈਦਰ ਸ਼ੇਖ ਸਰੂਦੀਨ ਸਰਜਾ ਰਹਿਮਤੁੱਲਾਹ ਅਲੈਹ ਸਰਕਾਰ ਨੇ, ਇਹ ਸੁਹਰਵਰਦੀ ਸਿਲਸਿਲੇ ਚੋਂ ਨੇ।
ਜੀ। ਜੀ। ਪਰ ਲੋਕ ਅਕਸਰ ਕਹਿੰਦੇ ਨੇ ਕਿ ਬੰਟੀ ਬਾਬਾ ਜੀ ਸਿਰ ਬਹੁਤ ਹਿਲਾਉਂਦੇ ਨੇ।
ਜੀ, ਬਿਲਕੁਲ।
ਫਕੀਰੀ ਵੈਸੇ ਤਾਂ ਮੈਂ ਸਾਂਝੀ ਕਰ ਦਿੰਦਾ ਦਰਸ਼ਕਾਂ ਨਾਲ ਕਿ ਇੱਕ ਫਕੀਰੀ ਲਿਖ ਦੀ, ਇੱਕ ਫਕੀਰੀ ਭੇਖ ਦੀ, ਤੇ ਇੱਕ ਪਿੱਛਾ ਮੁੜ ਮੁੜ ਵੇਖ ਦੀ।
ਭੇਖ ਦੀ। ਬਿਲਕੁਲ।
ਤੁਹਾਡੀ ਫਕੀਰੀ ਕਿਹੜੀ ਹੈ?
ਮੈਂ ਮਸਤੀ ਦੀ ਫਕੀਰੀ ਲੈਣਾ ਆਪਣੀ ਜੀ।
ਜੀ।
ਬੜੇ ਲੋਕਾਂ ਦੇ ਮਨ ਦੇ ਵਿੱਚ ਵਹਿਮ ਹੈ ਕਿ ਸਿਰ ਘੁਮਾਉਂਦੇ ਨੇ, ਸਿਰ ਘੁਮਾ ਕੇ ਕੀ ਕੀ ਹੁੰਦਾ ਕੀ ਹੈ?
ਜੀ।
ਤਾਂ ਬੜੇ ਲੋਕ ਸੋਚਦੇ ਨੇ ਸ਼ਾਇਦ ਇਹਦੇ 'ਚ ਬਾਬਾ ਜੀ ਆ ਗਏ, ਸ਼ਾਇਦ ਇਹਨੇ ਮਾਤਾ ਆ ਗਈ, ਸ਼ਾਇਦ ਇਹਨੇ ਕੋਈ ਪੀਰ ਆ ਗਿਆ। ਐਸਾ ਕੁਝ ਨਹੀਂ।
ਜੀ।
ਕਿਸੇ ਇਨਸਾਨ ਦੇ ਅੰਦਰ ਨਾ ਕਦੇ ਕੋਈ ਚੀਜ਼ ਆਈ ਹੈ, ਨਾ ਆਂਦੀ ਹੈ।
ਜੀ।
ਲੇਕਿਨ ਬੜੇ ਲੋਕ ਵਿਆਹ ਦੇ ਵਿੱਚ ਨੱਚਦੇ ਨੇ ਜੀ। ਦੇਖਿਆ ਹੋਊਗਾ, ਸ਼ਾਦੀਆਂ 'ਚ ਨੱਚਦੇ ਨੇ, ਮਿਊਜ਼ਿਕ ਦੇ ਉੱਪਰ ਨੱਚਦੇ ਨੇ। ਅਸੀਂ ਆਪਣੇ ਯਾਰ ਦੀ ਮਸਤੀ 'ਚ ਨੱਚਦੇ ਹਾਂ। ਜੀ। ਉਹਦੀ ਮਸਤੀ 'ਚ ਮਸਤ ਹਾਂ ਅਸੀਂ। ਜੀ। ਉਹਨੂੰ ਸਿਰ ਘੁਮਾਉਣਾ ਕਹਿ ਲਓ, ਅਸੀਂ ਆਪਣੇ ਬ੍ਰੇਨ ਨੂੰ ਉਸ ਟਾਈਮ ਸ਼ੂਨਯ ਤੇ ਮਹਿਸੂਸ ਕਰਦੇ ਹਾਂ। ਜੀ। ਜ਼ੀਰੋ ਤੇ, ਸ਼ੂਨਯ ਤੇ ਮਹਿਸੂਸ ਕਰਦੇ ਹਾਂ, ਉਹਦੇ ਨਾਮ ਦੀ ਮਸਤੀ ਲੈਂਦੇ ਹਾਂ, ਆਨੰਦ ਲੈਂਦੇ ਹਾਂ। ਜੀ। ਨਾ ਕਿ ਸਾਡੇ ਅੰਦਰ ਕੋਈ ਮਾਤਾ, ਪੀਰ, ਬਾਬਾ, ਐਸਾ ਕੁਝ ਨਹੀਂ ਹੈ।
ਨਹੀਂ, ਕਾਰਨ ਕੀ ਹੈ, ਜਦੋਂ ਅਸੀਂ ਸਮਾਜ ਦੇ ਵਿੱਚ ਦੇਖਦੇ ਹਾਂ, ਖਾਸ ਕਰ ਸੋਸ਼ਲ ਪਲੇਟਫਾਰਮ ਤੇ ਦੇਖਦੇ ਹਾਂ, ਅੱਜ ਕੱਲ੍ਹ ਇਹ ਟ੍ਰੈਂਡ ਚੱਲਿਆ ਹੋਇਆ ਹੈ, ਕੋਈ ਕਿਸੇ ਤਰ੍ਹਾਂ ਨਾਲ ਲੋਕਾਂ ਨੂੰ ਭਰਮਾ ਰਿਹਾ ਹੈ, ਕੋਈ ਕਿਸੇ ਤਰ੍ਹਾਂ ਨਾਲ ਲੋਕਾਂ ਨੂੰ ਭਰਮਾ ਰਿਹਾ ਹੈ। ਅਸੀਂ ਕਿੱਦਾਂ, ਮਤਲਬ ਸਾਡੇ ਦਰਸ਼ਕ ਕਿੱਦਾਂ ਮੰਨਣ ਵੀ ਤੁਸੀਂ ਭਰਮਾ ਨਹੀਂ ਰਹੇ ਹੋ, ਸਿਰਫ ਰੱਬ ਨਾਲ ਜੋੜ ਰਹੇ ਹੋ?
ਨਹੀਂ, ਦਰਸ਼ਕਾਂ ਨੂੰ ਖੈਰ ਪਤਾ ਇਸ ਚੀਜ਼ ਦਾ, ਕਾਫੀ ਹੱਦ ਤੱਕ ਪਤਾ ਲੋਕਾਂ ਨੂੰ ਜੋ ਇੱਥੇ ਪ੍ਰੇਮ ਧਾਮ ਨਾਲ ਜੁੜੇ ਹੋਏ ਹੈ। ਜੀ। ਔਰ ਉਸ ਤੋਂ ਇਲਾਵਾ ਇਹ ਭਰਮਾ ਨਹੀਂ ਰਹੇ, ਭਰਮਾ ਕੇ ਇਨਸਾਨ ਕੀ ਕਰੂਗਾ? ਪੈਸਾ ਲਊਗਾ ਨਾ। ਜੀ। ਜੋ ਕੋਈ ਵੀ ਪਖੰਡਵਾਦ ਕਰੂਗਾ, ਭਰਮਾਊਗਾ, ਕੁਝ ਗਲਤ ਕਰੂਗਾ, ਤਾਂ ਇਟ ਮੀਨਜ਼ ਉਹਦਾ ਨਿਚੋੜ ਕੀ ਹੋਊਗਾ? ਕਿਸੇ ਰੂਪ ਵਿੱਚ ਪੈਸਾ ਲੈਣਾ। ਜੀ। ਪ੍ਰੇਮ ਧਾਮ ਇੱਕ ਐਸਾ ਦਰਬਾਰ ਹੈ, ਬੰਟੀ ਬਾਬਾ ਸਰਕਾਰ ਨੇ ਇੱਕ ਐਸਾ ਨਾਮ ਦਿੱਤਾ ਹੈ ਜਿਹਨੂੰ ਹਿੰਦੁਸਤਾਨ ਨਹੀਂ ਵਾਕਈ ਵਰਲਡ ਦੇ ਵਿੱਚ ਕੋਈ ਇੱਕ ਇਨਸਾਨ ਇਹ ਨਹੀਂ ਕਹਿ ਸਕਦਾ ਵੀ ਬੰਟੀ ਬਾਬਾ ਜੀ ਨੇ ਕਿਸੇ ਰੂਪ 'ਚ ਕਿਸੇ ਤੋਂ ਕਦੀ ਪੈਸਾ ਲਿਆ ਹੋਵੇ। ਜੀ। ਇਸ ਤੋਂ ਵੱਡਾ ਤਾਂ ਕੋਈ ਸਬੂਤ ਮੈਂ ਦੇ ਨਹੀਂ
ਨਹੀਂ, ਪਰ ਲੋਕ ਪ੍ਰੇਮ ਸਰੂਪ ਭੇਟਾ ਤਾਂ ਲੈ ਕੇ ਆਉਂਦੇ ਹੀ ਹੋਣਗੇ।
ਇੱਥੇ ਕੋਈ ਕੁਝ ਵੀ ਲੈ ਕੇ ਆਵੇ ਜੀ, ਕਦੀ ਇੱਕ ਸ਼ਖਸ ਇਹ ਨਹੀਂ ਕਹਿ ਸਕਦਾ ਵੀ ਬੰਟੀ ਬਾਬਾ ਜੀ ਨੇ ਆਹ ਚੀਜ਼ ਮੈਥੋਂ ਰੱਖ ਲਈ। ਬੜੇ ਲੋਕ ਲੈ ਕੇ ਆਉਂਦੇ ਆ। ਜੀ। ਬੜੇ ਲੋਕ ਲੈ ਕੇ ਆਉਂਦੇ ਆ।
ਲੋਕਾਂ ਦੇ ਕੰਮ ਹੁੰਦੇ ਨੇ, ਪਿਆਰ ਦੇ ਨਾਲ ਲੈ ਕੇ ਆਉਂਦੇ ਨੇ।
ਬਿਲਕੁਲ ਲੈ ਕੇ
ਬਹੁਤ ਸਾਰੀਆਂ ਭੇਟਾਵਾਂ, ਗਹਿਣਾ ਗੱਟਾ ਲੈ ਕੇ ਆਉਂਦੇ ਨੇ।
ਤੁਸੀਂ ਮੇਰੀਆਂ ਵੀਡੀਓਜ਼ ਦੇਖੋ ਜੀ। ਹਰ ਵੀਡੀਓ ਦੇ ਵਿੱਚ ਮੈਂਨੇ ਕੀ ਕਿਹਾ ਹੋਇਆ, ਅਗਰ ਕੋਈ ਕੁਝ ਲੈ ਕੇ ਆਇਆ, ਆਪਣੇ ਪਿੰਡ ਦੇ ਵਿੱਚ, ਆਪਣੇ ਜਿੱਥੇ ਵੀ ਤੂੰ ਰਹਿੰਦਾ ਹੈ, ਪਿੰਡ ਹੈ, ਸ਼ਹਿਰ ਹੈ, ਕੁਝ ਵੀ ਹੈ, ਉੱਥੇ ਕਿਸੇ ਜ਼ਰੂਰਤਮੰਦ ਦੀ ਹੈਲਪ ਕਰੇ ਨਾ ਪੈਸੇ ਦੀ। ਜੀ, ਜੀ। ਪਰਮਾਤਮਾ ਜ਼ਿਆਦਾ ਖੁਸ਼ ਹੋਊਗਾ।
ਨਹੀਂ, ਅਸੀਂ ਚਲੋ ਇਸ ਗੱਲ ਨੂੰ ਤੁਹਾਡੀ ਨੂੰ ਮੰਨਦੇ ਹਾਂ, ਕਿਉਂਕਿ ਬਿਲਕੁਲ। ਜੇ ਤੁਸੀਂ ਕਹਿ ਰਹੇ ਹੋ ਕਿ ਪ੍ਰੇਮ ਧਾਮ ਕਿਸੇ ਤੋਂ ਕਿਸੇ ਤਰ੍ਹਾਂ ਦਾ ਕੋਈ ਪੈਸਾ ਨਹੀਂ ਲੈ ਰਿਹਾ, ਫਿਰ ਐਡਾ ਸਟਰਕਚਰ ਚੱਲਦਾ ਕਿਵੇਂ ਹੈ?
100% ਜੀ।
ਕਿਉਂਕਿ ਤੁਸੀਂ ਬਿਲਡਿੰਗਸ ਬਣਾ ਰਹੇ ਹੋ, ਇਨਫਰਾਸਟ੍ਰਕਚਰ ਤਿਆਰ ਕਰ ਰਹੇ ਹੋ।
10 ਤੋਂ 20 ਟਰਸਟੀ ਹਾਂ। 10 ਤੋਂ 20 ਟਰਸਟੀ ਹਾਂ ਅਸੀਂ ਦਰਬਾਰ ਦੇ। ਜੀ। ਠੀਕ ਹੈ, 10 ਤੋਂ 20 ਟਰਸਟੀ ਹਾਂ, ਆਪਸ ਵਿੱਚ ਜੋ ਮਰਜ਼ੀ ਪਾਈਏ ਨਾ ਪਾਈਏ, ਪਬਲਿਕ ਦਾ ਕਦੀ ਕੋਈ ਪੈਸਾ ਨਹੀਂ ਆਉਂਦਾ ਇੱਥੇ। ਜੀ। ਕਦੀ ਵੀ।
ਜੀ। ਇੱਕ ਹੋਰ ਬੜੀ ਚੀਜ਼ ਹੈ ਕਿ ਲੋਕ ਕਹਿੰਦੇ ਨੇ ਕਿ ਬਾਬਾ ਜੀ ਮੱਥਾ ਟਿਕਾਉਂਦੇ ਨੇ।
ਮੱਥਾ ਟਿਕਾਉਂਦੇ ਨੇ ਮਤਲਬ?
ਮੱਥਾ ਟਿਕਾਉਂਦੇ ਨੇ ਮਤਲਬ ਵੀ ਕੋਈ ਹਾਂਜੀ, ਹਾਂਜੀ।
ਚਰਨ ਸਪਰਸ਼ ਕਰਦੇ ਆ ਲੋਕ। ਮੈਂਨੇ ਬਹੁਤ, ਤੁਸੀਂ ਮੇਰੀ ਤੁਸੀਂ ਮੇਰੇ ਵੀਡੀਓਜ਼ ਦੇਖੋ, ਬਹੁਤ ਵੀਡੀਓਜ਼ ਮੈਂਨੇ ਮਨਾ ਕੀਤਾ ਹੋਇਆ ਹੈ, ਬਹੁਤ ਵੀਡੀਓਜ਼ ਮਨਾ ਕੀਤਾ ਹੋਇਆ ਹੈ।
ਕਿਸੇ ਵੀ ਤਰ੍ਹਾਂ ਤੁਸੀਂ ਇਹਨੂੰ ਲੈ ਲੈਂਦੇ।
ਮੈਂਨੇ ਹਰ ਵੀਡੀਓ 'ਚ ਇਹ ਚੀਜ਼ ਬੋਲੀ ਹੋਈ ਹੈ ਕਿ ਕਿਸੇ ਇਨਸਾਨ ਦੇ ਚਰਨ ਸਪਰਸ਼ ਨਾ ਕਰੋ, ਪਰਮਾਤਮਾ ਨੂੰ ਮੱਥਾ ਟੇਕੋ, ਰੱਬ ਨੂੰ ਮੱਥਾ ਟੇਕੋ, ਸਰਕਾਰ ਨੂੰ ਮੱਥਾ ਟੇਕੋ। ਲੇਕਿਨ ਨਹੀਂ ਲੋਕ ਟਿਕਦੇ ਹੈਗੇ।
ਲੋਕਾਂ ਦੀ ਆਸਥਾ ਹੈ।
ਆਸਥਾ ਹੈ।
ਅਸਲ 'ਚ ਲੋਕ ਪ੍ਰੇਮ ਦੇ ਵਿੱਚ ਬੱਝ ਜਾਂਦੇ ਨਾ, ਜਦੋਂ ਕਿਸੇ ਨੂੰ ਕੁਝ ਮਿਲਦਾ ਹੈ ਤੇ ਉਹ ਆਪਣਾ ਸਤਿਕਾਰ
ਮੈਂ ਦੱਸਦਾ ਤੁਹਾਨੂੰ, ਬਿਲਕੁਲ, ਉਹ ਆਪਣਾ ਮਾਨ ਸਨਮਾਨ ਸਤਿਕਾਰ ਦਿੰਦੇ ਨੇ। ਮੈਂਨੇ ਆਪਣੇ ਗੁਰੂ ਜੀ ਨੂੰ ਵੀ ਇਹ ਸਵਾਲ ਕੀਤਾ ਸੀਗਾ। ਜੀ। ਇਹ ਮੇਰੇ ਗੁਰੂ ਜੀ ਸੀ ਅਖਾੜਾ ਪਰਿਸ਼ਦ। ਜੀ। ਮਹੰਤ ਨਰਿੰਦਰ ਗਿਰੀ ਜੀ ਮਹਾਰਾਜ। ਮੈਂ ਉਹਨਾਂ ਨੂੰ ਸਵਾਲ ਕੀਤਾ ਕਿ ਮਹਾਰਾਜ, ਮੈਨੂੰ ਬੜਾ ਅੱਛਾ ਨਹੀਂ ਲੱਗਦਾ, ਮਤਲਬ ਲੋਕ ਚਰਨ ਸਪਰਸ਼ ਕਰਦੇ ਆ, ਮੈਨੂੰ ਆਨੰਦ ਨਹੀਂ ਆਉਂਦਾ, ਮੈਂ ਆਪਣੀ ਮਸਤੀ 'ਚ ਮਸਤ ਹਾਂ। ਜੀ। ਤਾਂ ਗੁਰੂ ਜੀ ਨੇ ਕਿਹਾ, ਬੇਟਾ, ਉਹਨਾਂ ਨੂੰ ਸਕੂਨ ਮਿਲਦਾ ਨਾ। ਜੀ। ਪਬਲਿਕ ਤੇਰੇ ਕੋਲ ਆਨੰਦ ਔਰ ਸਕੂਨ ਵਾਸਤੇ ਆਉਂਦੀ ਹੈ। ਜੀ। ਉਹਨਾਂ ਨੂੰ ਤੇਰੇ ਪੈਰੀਂ ਹੱਥ ਲਾ ਕੇ ਸਕੂਨ ਮਿਲਦਾ ਹੈ, ਲੈ ਲੈਣ ਦੇ, ਤੇਰਾ ਕੀ ਜਾਂਦਾ ਹੈ?
ਜੀ, ਸਨਾਤਨ ਧਰਮ ਦੇ ਵਿੱਚ ਅਖਾੜੇ ਦੀ ਬੜੀ ਅਹਿਮੀਅਤ ਹੈ।
ਬਿਲਕੁਲ, ਬਿਲਕੁਲ।
ਸਨਾਤਨ ਧਰਮ ਨੂੰ ਅਖਾੜੇ ਨੇ ਬਹੁਤ ਕੁਝ ਦਿੱਤਾ ਹੈ।
ਬਿਲਕੁਲ, ਅਖਾੜਾ ਪਰਿਸ਼ਦ ਨੇ ਉਹ, ਅਖਾੜਾ ਪਰਿਸ਼ਦ ਰਹੇ।
ਅਖਾੜੇ ਪਰਿਸ਼ਦ ਦੀਆਂ ਆਪਣੀਆਂ ਅਹਿਮੀਅਤ ਨੇ, ਉਹਨਾਂ ਦੀਆਂ ਆਪਣੀਆਂ ਬੁਲੰਦੀਆਂ ਨੇ, ਔਰ ਤੁਸੀਂ ਉੱਥੋਂ ਜੁੜ ਕੇ ਇਸ ਪਾਸੇ ਆਏ ਹੋ।
ਬਿਲਕੁਲ, ਬਿਲਕੁਲ।
ਤੇ ਬਹੁਤ ਕੁਝ ਸਿੱਖ ਕੇ ਆਏ ਹੋ।
ਜੀ, ਜੀ, ਉਹਨਾਂ ਨੇ ਕਿਹਾ ਵੀ ਤੁਸੀਂ ਚਰਨ ਸਪਰਸ਼ ਕਰਨ ਨਾਲ ਤੁਹਾਨੂੰ ਪਬਲਿਕ ਨੂੰ ਆਨੰਦ ਮਿਲਦਾ, ਕਰ ਲੈਣ ਦੇ। ਫਿਰ ਅਸੀਂ ਇੱਥੇ ਡਿਸੀਜਨ ਲਿਆ ਸੀ, ਬੜੇ ਲੋਕਾਂ ਨੂੰ ਅਸੀਂ ਮੈਸੇਜ ਦਿੱਤਾ ਕਿ ਭਾਈ ਉਹ ਮੈਥੋਂ ਛੋਟੀ ਉਮਰ ਦਾ, ਚਲੋ ਫਿਰ ਵੀ ਕੋਈ ਲਗਾ ਲੈਣ ਦਿਓ, ਪਲੀਜ਼ ਬੜੀ ਉਮਰ ਦੇ ਨਾ ਲਗਾਓ।
ਜੀ। ਇੱਕ ਬੰਟੀ ਬਾਬਾ ਜੀ, ਕੰਟਰੋਵਰਸੀ ਤਾਂ ਸਾਰੇ ਕਰਦੇ ਨੇ, ਤੁਸੀਂ ਇਹ ਕਰਤਾ, ਤੁਸੀਂ ਉਹ ਕਰਤਾ। ਅਸੀਂ ਜਾਣਨਾ ਚਾਹੁੰਦੇ ਹਾਂ ਕਿ ਬੰਟੀ ਬਾਬਾ ਜੀ ਦੀ ਅਸਲ ਜ਼ਿੰਦਗੀ ਕਿਹੋ ਜਿਹੀ ਹੈ, ਬੰਟੀ ਬਾਬਾ ਜੀ ਦਾ ਪਰਿਵਾਰ ਕਿਹੋ ਜਿਹਾ ਹੈ, ਕਿੱਦਾਂ ਦੀ ਜ਼ਿੰਦਗੀ ਜਿੰਦੇ ਨੇ, ਕਿਸ ਸਮਾਜ ਦੇ ਨਾਲ ਰਿਲੇਟਡ ਨੇ, ਕਿੱਥੋਂ ਤੁਰੇ ਔਰ ਕਿਵੇਂ ਅੱਜ ਇੱਥੇ ਤੱਕ ਪਹੁੰਚੇ?
ਮੈਂ ਇੱਕ Business Man ਹਾਂ। ਡਿਸਟ੍ਰਿਕਟ ਮਾਨਸਾ ਦਾ ਇੱਕ ਛੋਟਾ ਜਿਹਾ ਕਸਬਾ ਹੈ ਭਿੱਖੀ ਜੀ। ਉੱਥੋਂ ਦਾ ਰਹਿਣ ਵਾਲਾ ਮੈਂ। ਸਰਕਾਰ ਬਾਬਾ ਹੈਦਰ ਸ਼ੇਖ ਸਰੂਦੀਨ ਸਰ ਜਹਾਂ ਰਹਿਮਤੁੱਲਾਹ ਸਰਕਾਰ ਦਾ ਮੁਰੀਦ ਆ, ਗੁਲਾਮ ਆ ਉਹਨਾਂ ਦਾ ਔਰ ਗਰਵ ਮਹਿਸੂਸ ਕਰਦਾ ਇਸ ਗੱਲ ਤੇ ਕਿ ਮੈਂ ਉਹਨਾਂ ਦਾ ਗੁਲਾਮ ਆ ਔਰ ਦੁਆ ਕਰਦਾ, ਅਰਦਾਸ ਕਰਦਾ ਕਿ ਆਉਣ ਵਾਲੀਆਂ ਮੇਰੀਆਂ ਪੀੜ੍ਹੀਆਂ ਵੀ ਉਹਨਾਂ ਦੇ ਗੁਲਾਮ ਰਹਿਣ, ਕਿਉਂਕਿ ਮੇਰੇ ਲਈ ਦੁਨੀਆ ਦੇ ਸਭ ਤੋਂ ਬੜੇ ਬਾਦਸ਼ਾਹ ਨੇ ਉਹ। ਔਰ ਸੰਨ 2001 ਦੇ ਵਿੱਚ ਲੁਧਿਆਣੇ ਆਇਆ, ਜੋ ਗੱਦੀ ਹੈ ਲਗਭਗ ਸੈਂਕੜੋਂ ਸਾਲ ਤੋਂ ਚੱਲਦੀ ਆ ਰਹੀ ਹੈ ਸਾਡੇ ਬਜ਼ੁਰਗਾਂ ਤੋਂ। 300-400 ਸਾਲ ਤੋਂ ਰੈਗੂਲਰ ਚੱਲਦੀ ਆ ਰਹੀ ਹੈ ਗੱਦੀ। ਮੈਂ ਇੱਕ ਬਿਜ਼ਨਸਮੈਨ ਇਨਸਾਨ ਹਾਂ, ਕਾਰੋਬਾਰ ਕਰਦਾ ਆਪਣਾ। 6 ਦਿਨ ਪ੍ਰੋਪਰ ਆਪਣੇ ਆਫਿਸ 'ਚ ਹੁੰਨਾ, ਆਪਣੇ ਕੰਮ ਤੇ ਹੁੰਨਾ, ਆਪਣੇ ਕਾਰੋਬਾਰ ਤੇ ਹੁੰਨਾ। ਸਿਰਫ ਇੱਕ ਰਾਤ ਹੈ ਮੇਰੇ ਕੋਲ, ਵੀਰਵਾਰ ਦੀ ਰਾਤ, ਜਦੋਂ ਮੈਂ ਦਰਬਾਰ ਆਉਣਾ। ਵੀਰਵਾਰ ਦਰਬਾਰ ਆ ਕੇ ਚੌਂਕੀ ਤੇ ਬੈਠਦਾ, ਗੱਦੀ ਤੇ ਬੈਠਦਾ। ਸੰਗਤ ਇੱਥੇ ਹਰ ਸਟੇਟ ਚੋਂ ਆਉਂਦੀ ਹੈ। ਖਾਲੀ ਪੰਜਾਬ ਨਹੀਂ, ਹਰ ਸਟੇਟ ਚੋਂ ਸੰਗਤ ਇੱਥੇ ਪਹੁੰਚਦੀ ਹੈ। ਦਿੱਲੀ, ਬੰਬੇ, ਹਰਿਆਣਾ, ਹਿਮਾਚਲ, ਹਰ ਸਟੇਟ ਦੀ ਸੰਗਤ ਇੱਥੇ ਆਉਂਦੀ ਹੈ। ਪੂਰੀ ਰਾਤ ਮੈਂ ਸੰਗਤ ਕੋਲ ਹਾਂ। ਸੈਕਿੰਡ ਡੇ ਯਾਨੀ ਕਿ ਫਰਾਈਡੇ ਮਾਰਨਿੰਗ ਮੈਂਨੇ ਆਪਣੇ ਕੰਮ ਤੇ ਫਿਰ ਚਲੇ ਜਾਣਾ ਹੈ।
ਮਤਲਬ ਵੀਰਵਾਰ ਦੀ ਰਾਤ?
ਵੀਰਵਾਰ ਦੀ ਰਾਤ ਇੱਥੇ ਆਣਾ।
ਗੱਦੀ ਦੀ ਸੇਵਾ ਕਰਦੇ ਹੋ।
ਬਿਲਕੁਲ, ਬਿਲਕੁਲ।
ਜੀ, ਜੀ, ਜੀ। ਇੱਕ ਹੋਰ ਚੀਜ਼ ਬਾਬਾ ਜੀ, ਵੀ ਤੁਹਾਨੂੰ ਇਹ ਚੇਟਕ ਲੱਗੀ ਕਿਵੇਂ? ਕਿਉਂਕਿ ਇੱਕ ਹੁੰਦਾ ਹੈ ਨਾ ਕਿ ਇੱਕ ਨਾਰਮਲ ਪਰਿਵਾਰ ਦੇ ਵਿੱਚ ਬੰਦਾ ਪੈਦਾ ਹੋਇਆ, ਇੱਕ ਨਾਰਮਲ ਜ਼ਿੰਦਗੀ ਲੈ ਕੇ ਪੈਦਾ ਹੋਇਆ। ਖੈਰ, ਤੁਸੀਂ ਤਾਂ ਬਾਣੀਆ ਪਰਿਵਾਰ ਚੋਂ, ਵਪਾਰ ਤੁਹਾਡੇ ਸੀਗਾ, ਰਗ ਰਗ ਵਿੱਚ ਹੁੰਦਾ ਹੀ ਹੈ ਜੀ ਬਾਣੀਆਂ ਦੇ। ਪਰ ਇਸ ਪਾਸੇ ਨੂੰ ਲਗਨ ਕਿਵੇਂ ਲੱਗੀ? ਕਿਉਂਕਿ ਕੰਟਰੋਵਰਸੀ ਹਰ ਕੋਈ ਕਰ ਰਿਹਾ ਹੈ, ਪਰ ਇਹ ਜਾਣਨ ਦੀ ਕੋਈ ਕੋਸ਼ਿਸ਼ ਨਹੀਂ ਕਰ ਰਿਹਾ ਕਿ ਇਹ ਜਾਗ ਕਿਵੇਂ ਲੱਗਾ, ਸਿਰਫ ਜਾਣ ਦੇ ਨਾਲ ਹੀ ਜਾਗ ਲੱਗ ਗਿਆ?
ਮੈਂ ਵੈਸੇ ਤਾਂ ਪੁਸ਼ਤੈਨੀ ਗੱਦੀ ਹੈ ਸਾਡੀ, ਲੇਕਿਨ ਫਿਰ ਵੀ ਮੈਂ ਫਸਟ ਟਾਈਮ ਤੁਹਾਡੇ ਕੈਮਰੇ ਅੱਗੇ ਗੱਲ ਦੱਸਣ ਜਾ ਰਿਹਾ। ਅੱਜ ਤੱਕ ਨਾ ਕਿਸੇ ਨੇ ਸਵਾਲ ਕੀਤਾ ਹੈ ਤੇ ਮੈਂ ਫਸਟ ਟਾਈਮ ਹੀ ਦੱਸਣ ਜਾ ਰਿਹਾ। ਮੈਂ ਬਿਲਕੁਲ ਕਿਸੇ ਚੀਜ਼ ਨੂੰ ਨਹੀਂ ਮੰਨਦਾ ਸੀ ਕਿਸੇ ਟਾਈਮ। ਮੈਂ ਪਰਮਾਤਮਾ ਨਾਮ ਦੀ ਕਿਸੇ ਪਾਵਰ ਨੂੰ ਨਹੀਂ ਮੰਨਦਾ ਹੁੰਦਾ ਸੀ, ਕੋਈ ਵਕਤ ਸੀਗਾ ਐਸਾ। ਲੇਕਿਨ ਮੇਰੇ ਬੜੇ ਭਾਈ ਸਾਹਿਬ ਨੇ ਰਵੀ ਗੋਇਲ, ਉਹ ਮੈਨੂੰ ਇੱਕ ਵਾਰ ਮਲੇਰਕੋਟਲੇ ਲੈ ਕੇ ਗਏ ਸੀਗੇ। ਤੇ ਉੱਥੇ ਜਾ ਕੇ ਇੱਕ ਦਰਗਾਹ ਸ਼ਰੀਫ ਦੇ ਅੰਦਰ ਐਂਟਰ ਕੀਤਾ ਤਾਂ ਮੈਨੂੰ ਇੱਕ ਨੂਰ ਐਸਾ ਨਜ਼ਰ ਆਇਆ ਕਿ ਮਨ ਨੂੰ ਲੱਗਿਆ ਕੁਛ ਹੈ ਇੱਥੇ, ਬਸ ਕੁਛ ਹੈ। ਉੱਥੇ ਇੱਕ ਦੁਆ ਕੀਤੀ, ਚਲੋ ਮੈਂ ਕੈਮਰੇ ਅੱਗੇ ਨਹੀਂ ਦੱਸ ਸਕਦਾ ਕੀ ਦੁਆ ਕੀਤੀ, ਮੈਂਨੇ ਆਪਣੀ ਪਰਸਨਲ ਲਾਈਫ ਦੀ ਕੋਈ ਵੀ ਦੁਆ ਕੀਤੀ। ਤਾਂ ਦੁਆ ਐਸੀ ਕਬੂਲ ਹੋਈ ਮੇਰੀ, ਜੋ ਕੰਮ ਮੇਰੇ ਇਸ ਲਾਈਫ ਵਿੱਚ ਹੋਣ ਦੀ ਉਮੀਦ ਨਹੀਂ ਸੀਗੀ, ਤਾਂ ਉਹ ਕੰਮ ਸਰਕਾਰ ਨੇ ਮੇਰਾ ਕੀਤਾ। ਉਸ ਤੋਂ ਬਾਅਦ ਅੱਜ ਤੱਕ ਮੈਂ ਬਸ ਬਾਡੀ ਕਿਤੇ ਵੀ ਹੋਵੇ, ਮੇਰੀ ਰੂਹ ਉੱਥੇ ਜੁੜੀ ਹੋਈ ਹੈ।
ਕਿਆ ਬਾਤ ਹੈ ਜੀ।
ਰੂਹ ਮੇਰੀ ਹਮੇਸ਼ਾ ਪ੍ਰੇਮ ਧਾਮ 'ਚ ਹੈ, ਬਾਡੀ ਮੇਰੀ ਕਿਤੇ ਵੀ ਹੋਵੇ।
ਵੈਸੇ ਵੀ ਕਹਿੰਦੇ ਨੇ ਜੀ, ਗੁਰੂ ਬਿਨਾ ਗਤ ਨਹੀਂ ਤੇ ਸ਼ਾਹ ਬਿਨਾ ਗੁਰੂ ਦਾ ਹੋਣਾ ਜ਼ਰੂਰੀ ਹੈ।
ਸ਼ਾਹ ਬਿਨਾ ਪਤ ਨਹੀਂ।
ਬਿਲਕੁਲ। ਚਲੋ, ਤੁਹਾਨੂੰ ਮਲੇਰਕੋਟਲੇ ਦੇ, ਕਿਉਂਕਿ ਬਹੁਤ ਸ਼ਾਨ ਦੀ ਸਰਕਾਰ ਹੈ, ਉਹਨਾਂ ਦੀ ਸ਼ਾਨ ਦੇ ਵਿੱਚ ਅਸੀਂ ਕੋਈ ਉੱਚਾ ਨੀਵਾਂ ਲਫ਼ਜ਼ ਨਹੀਂ ਕਹਿ ਸਕਦੇ, ਕਿਉਂਕਿ ਉਹ ਸਾਡੇ ਕੋਲ ਜ਼ੁਬਾਨ, ਸਾਡੇ ਕੋਲ ਸ਼ਬਦ ਨਹੀਂ ਗੇ ਕਿ ਅਸੀਂ ਉਹਨਾਂ ਦੀ ਸ਼ਾਨ ਦੇ ਵਿੱਚ ਕੁਝ ਕਹਿ ਸਕੀਏ।
ਸਾਡੀ ਔਕਾਤ ਬਿਲਕੁਲ।
ਚਲੋ, ਗੱਲ ਆਪਾਂ ਤੁਹਾਡੇ ਤੇ ਲੈ ਕੇ ਆਉਂਦੇ ਹਾਂ। ਵਪਾਰ ਕਰਦੇ ਕਰਦੇ ਇੱਧਰ ਨੂੰ ਜੁੜ ਗਏ।
ਜੀ, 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 ਜੀ।
ਫਿਰ ਵਪਾਰ ਕਿਵੇਂ ਚੱਲ ਰਿਹਾ ਤੁਹਾਡਾ?
ਬਿਜ਼ਨਸ ਬਹੁਤ ਵਧੀਆ ਚੱਲ ਰਿਹਾ ਜੀ, ਬੜੀ ਉਹਨਾਂ ਦੀ ਕਿਰਪਾ ਨਾਲ ਬਿਜ਼ਨਸ ਚੱਲ ਰਿਹਾ ਜੀ।
ਬਹੁਤ ਅੱਛਾ ਬਿਜ਼ਨਸ ਹੈ।
ਕੀ ਕੀ ਕਰ ਰਹੇ ਹੋ ਬਿਜ਼ਨਸ?
ਮੈਂ ਚਿਰਾਗ ਦੇ ਨਾਮ ਦੇ ਤੁਹਾਨੂੰ ਜਿੱਥੇ ਵੀ ਜਿਹੜਾ ਪ੍ਰੋਡਕਟ ਮਿਲੂਗਾ, ਜੀ, ਚਿਰਾਗ ਦਾ ਪ੍ਰੋਡਕਟ ਸਾਰੇ ਮੇਰੇ ਹੋਣਗੇ। ਜੀ। ਜਿਸ ਤਰ੍ਹਾਂ ਚਿਰਾਗ ਹੋਮਸ, ਚਿਰਾਗ ਬਿਲਡਰਸ, ਚਿਰਾਗ ਆਯੁਰਵੈਦਿਕ, ਚਿਰਾਗ ਇੰਟੀਰੀਅਰਸ, ਚਿਰਾਗ ਦੇ ਜਿੰਨੇ ਵੀ ਤੁਹਾਨੂੰ ਪ੍ਰੋਡਕਟ ਮਿਲਣਗੇ ਸਾਰੇ ਮੇਰੇ ਹੋਣਗੇ।
ਚਿਰਾਗ ਨਾਮ ਹੀ ਕਿਉਂ ਰੱਖਿਆ ਹੋਇਆ?
ਸਰਕਾਰ ਦੇ ਨਾਮ ਤੇ ਰੱਖਿਆ ਹੋਇਆ ਹੈ। ਜੀ। ਕਿਉਂਕਿ ਮੇਰੇ ਘਰ ਵੀ, ਦਰਬਾਰ ਤੇ ਵੀ 24 ਘੰਟੇ ਅਖੰਡ ਚਿਰਾਗ ਚੱਲਦੇ ਨੇ, ਹਰ ਟਾਈਮ ਚਿਰਾਗ ਚੱਲਦੇ ਨੇ ਇੱਥੇ।
ਜੀ, ਜੀ।
ਮਹਾਰਾਣੀ ਦੀ ਜੋਤ ਚੱਲਦੀ ਹੈ। ਜੀ। ਸਰਕਾਰ ਦੇ ਚਿਰਾਗ ਚੱਲਦੇ ਨੇ, 24 ਘੰਟੇ ਚੱਲਦੇ, ਬਸ ਚਿਰਾਗਾਂ 'ਚ ਹੀ ਮਸਤ ਆਂ ਤੇ ਚਿਰਾਗ ਹੀ ਨਾਮ ਰੱਖਤਾ ਫਿਰ।
ਜੀ। ਇੱਕ ਹੋਰ ਚੀਜ਼ ਬੰਟੀ ਬਾਬਾ ਜੀ, ਸਾਡੇ ਦਰਸ਼ਕ ਜਾਣਨਾ ਚਾਹਣਗੇ ਕਿ ਤੁਹਾਡਾ ਅਸਲ ਨਾਮ ਕੀ ਹੈ ਜੀ?
<laughs> ਮੇਰਾ ਅਸਲ ਨਾਮ ਮੁਕੇਸ਼ ਕੁਮਾਰ ਹੈ ਜੀ।
ਮੁਕੇਸ਼ ਕੁਮਾਰ।
ਮੁਕੇਸ਼ ਕੁਮਾਰ ਨਾਮ ਹੈ, ਲੇਕਿਨ ਬੰਟੀ ਬਾਬਾ ਜੀ ਨਾਮ ਵੀ ਮੇਰਾ ਮਾਤਾ ਪਿਤਾ ਨੇ ਰੱਖਿਆ ਹੋਇਆ ਬੰਟੀ ਨਾਮ।
ਜੀ, ਉਹ ਪਿਆਰ ਦਾ ਨਾਮ ਹੈ।
ਹਾਂਜੀ, ਪਿਆਰ ਦਾ ਨਾਮ ਸੀ, ਪਿਆਰ ਦਾ ਨਾਮ ਸੀ, ਪਰ ਉਹੀ ਨਾਮ ਪੱਕ ਗਿਆ।
ਜੀ, ਅਸਲ 'ਚ ਅਸੀਂ ਇਹ ਵੀ ਜਾਣਨਾ ਚਾਹੁੰਦੇ ਸੀ ਕਿ ਕੋਈ ਇਦਾਂ ਦੀ ਗੱਲਬਾਤ ਜਦੋਂ ਤੁਹਾਡੇ ਮਤਲਬ ਫਕੀਰੀ ਰੰਗ ਦੀ ਸ਼ੁਰੂਆਤ ਹੋਈ ਆ, ਕਿਤੇ ਸਰਕਾਰਾਂ ਨੇ ਕੋਈ ਇਦਾਂ ਦਾ ਦਰਸ਼ਨ ਦਿੱਤਾ ਹੋਵੇ?
ਜੀ ਬਿਲਕੁਲ, ਬਿਲਕੁਲ। ਵੈਸੇ ਮੇਰੀ ਪੂਰੀ ਨਾ ਤੁਸੀਂ ਵੈਬਸਾਈਟ ਖੋਲ੍ਹ ਕੇ ਦੇਖੋ, ਪੂਰੀ ਸਟੋਰੀ ਉਹਦੇ ਉੱਪਰ ਪਈਆਂ ਹੋਈਆਂ ਨੇ। ਜੀ। ਮੈਂ ਬੜੇ ਅੱਛੇ ਤਰੀਕੇ ਨਾਲ ਬਸ਼ਾਰਤ ਕੀਤੀ ਹੈ, ਮਤਲਬ ਬਸ਼ਾਰਤ ਤੁਸੀਂ ਸਭ ਨਹੀਂ ਸਮਝ ਪਾਓਗੇ, ਤਸੱਵੁਰ ਦੇ ਵਿੱਚ ਦਰਸ਼ਨ ਕਹਿ ਲਓ ਤੁਸੀਂ ਉਹਨੂੰ, ਦਰਸ਼ਨ ਕੀਤੇ। ਹਾਂ, ਤਾਂ ਉਹਦੇ ਵਿੱਚ ਮੇਰੇ ਇੱਕ ਸ਼ਬਦ ਅੱਜ ਵੀ ਜ਼ਿਹਨ ਦੇ ਵਿੱਚ ਆ ਰਹੇ ਨੇ, ਉਹ ਸ਼ਬਦ ਇੱਕ ਤਸੱਵੁਰ ਦੇ ਸ਼ਬਦ ਨੇ ਉਹ। ਜੀ। ਕਿ ਫੱਕਰਾਂ ਨੂੰ ਫਿਕਰ ਕਾਹਦਾ, ਫੱਕਾ ਮਾਰ ਕੇ ਫਿਕਰ ਨੂੰ ਖਾ ਜਾਂਦੇ, ਵਾਰੇ ਵਾਰੇ ਜਾਈਏ ਇਹਨਾਂ ਫੱਕਰਾਂ ਦੇ, ਲੈ ਕੇ ਕੱਖ ਜਾਂਦੇ, ਦੇ ਕੇ ਲੱਖ ਜਾਂਦੇ। ਜੀ। ਬਸ ਉਸ ਤੋਂ ਬਾਅਦ ਉਹ ਸ਼ਬਦ ਤਿੰਨ ਚਾਰ ਵਾਰ ਮੇਰੇ ਕੰਨ 'ਚ ਪਏ। ਜੀ। ਤੇ ਮੈਂ ਸਮਝ ਗਿਆ ਕਿ ਕੋਈ ਨਾ ਕੋਈ, ਕੋਈ ਨਾ ਕੋਈ ਪਾਵਰ ਐਸੀ ਹੈਗੀ ਹੈ ਜੋ ਮੈਨੂੰ ਆਪਣੇ ਨਾਲ ਜੋੜ ਰਹੀ ਹੈ। ਜੀ। ਉਸ ਤੋਂ ਬਾਅਦ ਗੱਦੀ ਤੇ ਬੈਠਾ, ਸੇਵਾ ਕੀਤੀ ਸੰਗਤ ਦੀ। ਜੀ।
ਸਿਰਫ ਵੀਰਵਾਰ ਦੀ ਵੀਰਵਾਰ ਹੀ ਤੁਸੀਂ ਲੋਕਾਂ ਲਈ ਮੁਹੱਈਆ ਹੁੰਦੇ ਹੋ?
ਹਰ ਵੀਰਵਾਰ ਇੱਥੇ ਹੋਊਂਗਾ ਜੀ, ਉਸ ਤੋਂ ਇਲਾਵਾ ਕਿਸੇ ਦਿਨ ਨਹੀਂ।
ਜੀ। ਪਰ ਅਸੀਂ ਇਹ ਵੀ ਜਾਣਨਾ ਚਾਹਾਂਗੇ ਕਿ ਪ੍ਰੇਮ ਧਾਮ ਬਣਾਉਣ ਦੀ ਜ਼ਰੂਰਤ ਕਿਉਂ ਪਈ?
प्रेम, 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 जहां पर होता है हर धर्म का सम्मान, मिलता है मोहब्बत का पैगाम, उसी का नाम प्रेम धाम। ਜ਼ਰੂਰਤ ਇਸ ਲਈ ਪਈ ਕਿ ਹਰ ਹਿੰਦੂ ਮੰਦਿਰ ਦੇ ਵਿੱਚ ਜਾ ਰਿਹਾ ਹੈ, ਜੀ, ਹਰ ਸਿੱਖ ਗੁਰਦੁਆਰਾ ਸਾਹਿਬ ਜਾ ਰਿਹਾ ਹੈ, ਹਰ ਮੁਸਲਿਮ ਮਸਜਿਦ ਜਾ ਰਿਹਾ ਹੈ, ਜੀ, ਕ੍ਰਿਸਚੀਅਨ ਚਰਚ ਵੱਲ ਨੂੰ ਜਾ ਰਿਹਾ ਹੈ।
ਜੀ ਬਿਲਕੁਲ।
ਜੀ। ਕੁਝ ਐਸੇ ਦਰਬਾਰ ਵੀ ਹੋਣੇ ਚਾਹੀਦੇ ਹੈ ਜਿੱਥੇ ਮੁਹੱਬਤ ਦਾ ਪੈਗਾਮ ਹੋਵੇ, ਜੀ, ਸਾਰੇ ਇੱਕ ਥਾਲੀ ਦੇ ਵਿੱਚ ਭੋਜਨ ਕਰ ਸਕਣ। ਜੀ। ਪਰਮਾਤਮਾ ਨੇ ਕੋਈ ਇਨਸਾਨ ਜਾਤ ਪਾਤ ਬਣਾ ਕੇ ਨਹੀਂ ਭੇਜੀ ਦੁਨੀਆ 'ਚ।
ਨਹੀਂ, ਪਰ ਬਾਣੀ ਤਾਂ ਸਾਫ਼-ਸਾਫ਼ ਕਹਿੰਦੀ ਹੈ ਕਿ ਮਾਨਸ ਕੀ ਜਾਤ ਸਭ ਏਕੇ ਪਹਿਚਾਨ।
ਮੈਂ ਤਾਂ ਖੁਦ ਕਹਿਣਾ।
ਗੁਰੂ ਘਰ ਜਾਂਦੇ ਆ ਤਾਂ ਫਿਰ ਪ੍ਰੇਮ ਧਾਮ ਬਣਾਉਣ ਦੀ ਜ਼ਰੂਰਤ ਕਿਉਂ ਪੈ ਗਈ?
ਸਰ, ਕਿਉਂ ਅਲੱਗ-ਅਲੱਗ ਜਾ ਰਹੇ ਹਾਂ ਅੱਜ ਅਸੀਂ? ਅੱਜ ਕਿਉਂ ਸਾਡੇ ਝਗੜੇ ਹੋ ਰਹੇ ਨੇ? ਜੀ। ਕਿਸ ਗੱਲ ਤੋਂ ਝਗੜੇ ਹੋ ਰਹੇ ਨੇ? ਅੱਜ ਤੁਸੀਂ ਦੇਖੋ ਸੋਸ਼ਲ ਮੀਡੀਆ ਤੇ ਕੀ ਹਾਲਤ ਚੱਲ ਰਹੀ ਹੈ। ਜੀ। ਮੈਂ ਆ, ਮੈਂ ਆ, ਮੈਂ ਹਿੰਦੂ, ਮੈਂ ਸਿੱਖ, ਮੈਂ ਮੁਸਲਿਮ, ਮੈਂ ਈਸਾਈ। ਕੌਣ ਕਹਿੰਦਾ ਮੈਂ ਇਨਸਾਨ।
ਜੀ। ਤੁਸੀਂ ਇਹ ਕਨਸੈਪਟ ਲੈ ਕੇ ਚੱਲੇ ਹੋ, ਫਿਰ ਇਹਨੂੰ ਲਾਗੂ ਕਰਨ ਲਈ ਕੀ ਕਰ ਰਹੇ ਹੋ? ਕੀ ਸਿਰਫ ਵੀਰਵਾਰ ਦੀ ਵੀਰਵਾਰ ਤੁਸੀਂ ਸੰਗਤਾਂ ਦੇ ਵਿੱਚ ਆਉਂਦੇ ਹੋ ਤੇ ਗੱਲ ਕਰਦੇ ਹੋ, ਉਸ ਤੋਂ ਇਲਾਵਾ ਕੀ ਕਰ ਰਹੇ ਹੋ?
ਕਰਦੇ ਆ, ਕੋਸ਼ਿਸ਼ ਕਰਦਾ ਜਿੰਨੀ ਵੀ ਸੰਗਤ ਮੇਰੇ ਨਾਲ ਜੁੜੀ ਹੋਈ ਹੈ, ਉਹਨੂੰ ਹਮੇਸ਼ਾ ਇੱਕੋ ਹੀ ਮੈਸੇਜ ਦਿੰਦਾ ਕਿ ਹਰ ਇਨਸਾਨ ਦਾ ਭਲਾ ਕਰੋ। ਕੋਈ ਲੰਗਰ ਭੋਜਨ ਕਰ ਰਿਹਾ ਹੈ, ਜੀ, ਕੋਈ ਕਿਸੇ ਦੀ ਹੈਲਪ ਕਰਨੀ ਹੈ, ਉਹਦੀ ਜਾਤ ਦੇਖ ਕੇ ਨਹੀਂ ਕਰਨੀ ਆਪਾਂ। ਜੀ। ਕਿ ਉਹ ਕਿਹੜੀ ਜਾਤ ਦਾ, ਨੋ। ਜੀ। ਕਦੀ ਵੀ ਨਹੀਂ।
ਜੀ।
ਅਸੀਂ ਕਹਿੰਦੇ ਜੋ ਵੀ ਇਨਸਾਨ ਹੈ, ਇਨਸਾਨ ਹੈ। ਕੋਈ ਇਨਸਾਨ ਬਲੱਡ ਬੈਂਕ ਦੇ ਵਿੱਚ ਜਾਂਦਾ ਨਾ, ਤਾਂ ਉੱਥੋਂ ਪੁੱਛਦਾ ਨਹੀਂ ਹੈਗਾ ਵੀ ਮੇਰਾ ਬੇਟਾ ਬਿਮਾਰ ਹੈ, ਇਹਨੂੰ ਇਸਲਾਮ ਦਾ ਬਲੱਡ ਨਹੀਂ ਚਾਹੀਦਾ, ਸਿੱਖ ਦਾ ਬਲੱਡ ਨਹੀਂ ਚਾਹੀਦਾ। ਉੱਥੇ ਕਿਉਂ ਨਹੀਂ ਜਾਤ ਪਾਤ ਹੈਗੀ? ਜੇ ਕਰੋ ਬਲੱਡ ਬੈਂਕ ਹੈ ਤਾਂ ਇਹ ਸਾਡਾ ਪ੍ਰੇਮ ਧਾਮ ਵੀ ਇੱਕ ਬੈਂਕ ਹੈ ਇਸ ਤਰ੍ਹਾਂ ਦਾ, ਜਿੱਥੇ ਸਭ ਧਰਮਾਂ ਨੂੰ ਜੋੜਿਆ ਜਾਂਦਾ ਹੈ, ਮੁਹੱਬਤ ਦਾ ਪੈਗਾਮ ਦਿੱਤਾ ਜਾਂਦਾ ਹੈ। ਔਰ ਇਤਿਹਾਸ ਗਵਾਹ ਇਸ ਚੀਜ਼ ਦਾ, ਕਿਸੇ ਵੀ ਗ੍ਰੰਥ ਨੂੰ ਖੋਲ੍ਹ ਲਓ ਤੁਸੀਂ, ਕਿਸੇ ਵੀ ਧਰਮ ਦੇ ਗ੍ਰੰਥ ਨੂੰ, ਪੈਗਾਮ ਉਹਦੇ ਵਿੱਚ ਵੀ ਮੁਹੱਬਤ ਦਾ ਹੀ ਹੈ। ਕੋਈ ਜਾਤ ਮਾੜੀ ਨਹੀਂ ਹੈਗੀ, ਕੋਈ ਪੰਥ ਮਾੜਾ ਨਹੀਂ, ਕੋਈ ਕਾਸਟ ਮਾੜੀ ਨਹੀਂ ਹੈਗੀ। ਉਹਦੇ ਵਿੱਚ ਕੁਝ ਲੋਕ ਹੁੰਦੇ ਨੇ ਜਿਹੜੇ ਭੜਕਾਉਂਦੇ ਨੇ, ਹੋਰ ਕੁਝ ਨਹੀਂ।
ਅਸੀਂ ਕੁਦਰਤ ਦੇ ਉੱਤੇ ਕਦੀ ਸਵਾਲ ਨਹੀਂ ਕਰ ਸਕਦੇ।
ਬਿਲਕੁਲ।
ਸੰਤਾਂ ਮਹਾਂਪੁਰਸ਼ਾਂ ਦੇ, ਕਿਉਂਕਿ ਕੋਈ ਕਿਸ ਲੈਵਲ ਤੇ ਬੈਠਾ ਹੈ, ਕੋਈ ਕਿਸ ਲੈਵਲ ਤੇ ਬੈਠਾ ਹੈ। ਪਰ ਗੱਲ ਇਹ ਹੁੰਦੀ ਹੈ ਕਿ ਜੇ ਪ੍ਰੇਮ ਧਾਮ ਅੱਜ ਕੰਮ ਕਰ ਰਿਹਾ ਹੈ, ਉਸ ਨੂੰ ਸੋਸ਼ਲੀ ਅਸੀਂ ਕਹਿ ਲਈਏ ਕਿ ਸਮਾਜ ਨੂੰ ਕੀ ਸੇਧ ਦੇ ਰਿਹਾ ਹੈ, ਸਮਾਜ ਲਈ ਕੀ ਕਰ ਰਿਹਾ ਹੈ? ਸਿਰਫ ਇੱਕ ਵੀਰਵਾਰ ਦੀ ਰਾਤ ਹੈ ਜਾਂ ਉਸ ਤੋਂ ਇਲਾਵਾ ਵੀ ਕੁਝ ਕੀਤਾ ਜਾ ਰਿਹਾ ਹੈ?
ਮੈਂ ਕੁਝ ਚੀਜ਼ਾਂ ਐਸੀਆਂ ਜੋ ਕਰਦਾ, ਚਲੋ ਅੱਜ ਤੱਕ ਮੈਂ ਕੈਮਰੇ ਤੇ ਨਹੀਂ ਲੈ ਕੇ ਆਇਆ ਸੀਗਾ। ਆਹ ਪਿਛਲੇ 2 ਦਿਨ ਤੋਂ ਮਜਬੂਰੀ ਹੋ ਗਈ ਹੈ ਜੋ ਹਾਲਤ ਚੱਲ ਰਹੀ ਹੈ। ਇੱਥੇ 120 ਔਰਤਾਂ ਜਿਨ੍ਹਾਂ ਦੇ ਅੱਗੇ ਪਿੱਛੇ ਕੋਈ ਨਹੀਂ ਹੈਗਾ, ਬਜ਼ੁਰਗ ਔਰਤਾਂ ਨੇ ਲਗਭਗ, ਜਿਨ੍ਹਾਂ ਦੀ ਏਜ 70 ਪਲੱਸ ਹੈ, ਵਿਡੋ ਨੇ, ਅੱਗੇ ਪਿੱਛੇ ਕੋਈ ਨਹੀਂ, ਉਹਨਾਂ ਦਾ ਪੂਰਾ ਘਰ ਦਾ ਖਰਚਾ ਦਰਬਾਰ ਵੱਲੋਂ ਚੱਲਦਾ ਹੈ। 50 ਤੋਂ 60 ਬੱਚੇ ਅਡਾਪਟ ਕੀਤੇ ਹੋਏ ਨੇ, ਉਹਨਾਂ ਦਾ ਐਜੂਕੇਸ਼ਨ ਸਾਰਾ ਦਰਬਾਰ ਵੱਲੋਂ ਚੱਲਦਾ ਹੈ। ਉਹ ਜਦੋਂ ਮੈਂਨੇ ਫਾਰਮ ਭਰਵਾਏ ਸੀਗੇ ਜਾਂ ਫਾਰਮ ਇੱਥੇ ਭਰੇ ਜਾਂਦੇ, ਉੱਥੋਂ ਪੁੱਛਿਆ ਨਹੀਂ ਜਾਂਦਾ ਕਿਹੜੀ ਜਾਤ ਦਾ ਤੂੰ। ਕਦੇ ਵੀ ਨਹੀਂ। ਮਜ਼ਬੂਰ ਔਰਤ ਹੈ, ਉਹਦਾ ਫਾਰਮ ਭਰਿਆ ਗਿਆ, ਰਾਸ਼ਨ ਸਟਾਰਟ ਹੋ ਗਿਆ ਉਹਦਾ, ਘਰ ਦਾ ਖਰਚਾ ਸਟਾਰਟ ਹੋ ਗਿਆ ਉਹਦਾ। ਬੱਚਾ ਐਜੂਕੇਸ਼ਨ ਲਈ ਚਾਹੀਦਾ ਹੈ, ਸਟਾਰਟ ਹੋ ਗਿਆ। ਅਸੀਂ ਕਦੇ ਪੁੱਛਿਆ ਤੂੰ ਕਿਹੜੀ ਜਾਤ ਦਾ ਹੈ? ਨਹੀਂ, ਮੇਰਾ ਇਹ ਕੰਮ ਹੀ ਨਹੀਂ ਹੈਗਾ। ਮੈਂ ਆਪਣੇ ਬਿਜ਼ਨਸ ਵੱਲ ਧਿਆਨ ਦਿੰਦਾ, ਆਪਣੀ ਸਰਕਾਰ ਦੇ ਦਿਖਾਏ ਹੋਏ ਮਾਰਗ ਤੇ ਚੱਲਣ ਦੀ ਕੋਸ਼ਿਸ਼ ਕਰਦਾ, ਆਪਣੇ ਪਰਿਵਾਰ ਵੱਲ।
ਕੀ ਰੰਗ ਸਮਝਦੇ ਹੋ ਤੁਸੀਂ?